ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਕਿੱਦਾਂ ਜੀ?
ਬਹੁਤ ਵਧੀਆ ਵੀਰ ਜੀ। ਸੰਦੀਪ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰ ਜੀ।
ਧੰਨਵਾਦ ਧੰਨਵਾਦ। ਹੋਰ ਸੁਣਾਓ?
ਹਾਂਜੀ। ਹੋਰ ਹਾਂਜੀ ਹਾਂਜੀ ਵੀਰ ਜੀ, ਰੋਜ਼ ਇੱਕ ਅੱਧਾ ਪਸ਼ੂ ਲਿਆ ਕੇ ਵੇਚ ਲਈਦਾ ਜੀ।
ਚਲੋ ਕਰ ਲੈ ਸ਼ੁਰੂ ਫਿਰ ਪਾਰ ਫਿਰ। ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨੀ।
ਹਾਂਜੀ ਵੀਰ ਜੀ।
ਤੇ ਅੱਜ ਫਿਰ ਕਿੰਨੇ ਆ?
ਵੀਰ ਜੀ, ਗਾਵਾਂ ਤੇ ਦੋ ਹੀ ਤੇ ਇੱਕ ਸੇਲ ਹੋ ਗਈ ਸਵੇਰੇ, ਤੇ ਇੱਕ ਜੇ ਇਸ ਟਾਈਮ ਸਾਹੀਵਾਲ।
ਠੀਕ ਆ। ਚਲੋ ਐਡਰੈਸ ਬੋਲ ਦਿਓ ਆਪਣਾ ਫਿਰ।
ਨਾਂ ਐਡਰੈਸ ਵੀਰ ਜੀ ਆਪਣਾ ਨਾਮ ਮਨਪ੍ਰੀਤ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਠੀਕ ਆ। ਠੀਕ, ਫੋਨ ਨੰਬਰ ਤੁਹਾਡਾ?
ਫੋਨ ਨੰਬਰ ਵੀਰ ਜੀ ਇਕਿਆਸੀ ਚਾਰ ਤਰੇਹਠ ਚੌਵੀ ਛੇ ਸੌ ਸੋਲਾਂ।
ਇੱਕ ਵਾਰੀ ਫਿਰ ਬੋਲੋ ਜੀ।
ਫੋਨ ਨੰਬਰ ਵੀਰ ਜੀ, ਇੱਕ ਨੰਬਰ ਆ ਇਕਿਆਸੀ ਚਾਰ ਤਰੇਹਠ ਚੌਵੀ ਛੇ ਸੌ ਸੋਲਾਂ, ਇੱਕ ਜੇ ਅਠਾਨਵੇਂ ਸੱਤ ਬਿਆਸੀ ਬੱਤੀ ਤੇਤੀ ਜ਼ੀਰੋ।
ਹਾਂਜੀ। ਚਲੋ ਦੱਸੋ।
ਹਾਂਜੀ। ਇਹ ਵੀਰ ਜੀ ਦੂਜਾ ਸੂਆ ਜੇ, ਤੇ ਪਹਿਲੇ ਸੂਏ ਦਾ ਇਹਦਾ ਰਿਕਾਰਡ ਤੇਰਾਂ ਚੌਦਾਂ ਲੀਟਰ ਦਾ ਜੀ, ਤੇ ਦੂਜਾ ਸੂਆ ਜੇ, ਕੰਨੀਆਂ ਦੇ ਦੰਦ ਬਰਾਬਰ ਨਹੀਂ ਜੀ ਹੋਏ।
ਹਾਂਜੀ। ਤੇਰਾਂ ਚੌਦਾਂ ਕਿਲੋ ਦਾ। ਠੀਕ ਆ। ਤੇ ਕਿੰਨਾ ਟਾਈਮ ਲਾਊਗੀ ਜੀ?
ਟਾਈਮ ਵੀਰ ਜੀ ਇਹਦੇ ਅੱਜ ਦਸ ਤਰੀਕ ਆ, ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ। ਅਠਾਰਾਂ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ।
ਖੋਲੀਏ ਫਿਰ ਆਪਾਂ?
ਖੋਲੀਏ ਵੀਰ ਜੀ।
ਲੋ ਖੋਲੋ। ਲੋ ਜੀ, ਵੇਖੋ ਸਾਹੀਵਾਲ ਵਿੱਚ ਵਹਿੜ ਆ। ਤੇ ਐਤਕੀ ਫਿਰ ਤੁਹਾਡੇ ਸਾਹਮਣੇ ਕਿੰਨਾ ਕਰ ਜੂ ਬਾਈ ਜੀ?
ਐਤਕੀ ਵੀਰ ਜੀ ਸਤਾਰਾਂ ਅਠਾਰਾਂ ਲੀਟਰ ਦੁੱਧ ਦੇਣਾ ਚਾਹੀਦਾ ਇਹਨੂੰ।
ਠੀਕ ਆ। ਲਓ ਜੀ, ਆਹ ਵੇਖੋ ਗਾਂ ਦੀ ਨਾੜਾ ਨੂੜਾ ਬਹੁਤ ਚੱਡੇ ਦੇ। ਆਹ ਦੇਖੋ। ਆ ਜਾਓ ਜੀ, ਆਓ, ਲਿਆਓ ਲਿਆਓ। ਬੈ- ਬੈਠ ਤਾਂ ਸੀਲ ਠੰਡੀ ਬੋਲੀ ਨਾ ਜੀ।
ਹਾਂਜੀ ਹਾਂਜੀ, ਪੂਰੀ ਸੀਲ ਠੰਡੀ ਆ ਜੀ।
ਬਸ ਠੀਕ ਆ।
ਟਿੱਪਣ ਟੁੱਪਣ ਵੀ ਬਹੁਤ ਵੀਰ ਜੀ ਪੋਲੀ ਆ, ਟਿੱਪਣ ਟੁੱਪਣ ਵੀ ਬਹੁਤ ਪੋਲੀ ਆ।
ਹਾਂਜੀ। ਠੀਕ ਆ, ਠੀਕ ਆ।
ਹਾਂਜੀ।
ਚਲੋ ਹਾਂਜੀ, ਬੋਲੋ ਫਿਰ।
ਹਾਂਜੀ ਵੀਰ ਜੀ, ਜੋ ਜਾਇਜ਼ ਆ ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਆਪੇ ਹੀ ਦੱਸ ਦਿਓ।
ਵੀਰ ਜੀ, ਮੁੱਲ ਤੇ ਅਸੀਂ ਕਰਦੇ ਆ ਦਾ ਸੱਠ ਹਜ਼ਾਰ ਰੁਪਈਆ, ਜੋ ਤੁਸੀਂ ਮਾਨ ਕਰਨਾ ਤੁਸੀਂ ਦੱਸ ਦਿਓ।
ਹਾਂਜੀ। ਨਹੀਂ, ਮੈਂ ਨਹੀਂ ਕਰਦਾ, ਤੁਸੀਂ ਆਪੇ ਦੱਸੋ।
ਪਚਵੰਜਾ ਦੀ ਜਾਂਦੀ ਹੈ।
ਵੇਖ ਲਓ, ਜਾਣ ਦਿਓ ਜਿੱਦਾਂ ਲੱਗਦੀ ਤਾਂ।
ਹਾਂਜੀ।
ਕਰ ਦਿਓ ਹੋਰ ਮਾਨ ਤੁਹਾਨੂੰ।
ਚਲੋ ਹੋਰ ਹਜ਼ਾਰ ਰੁਪਈਆ ਛੱਡ ਦਾਂਗੇ, ਚੁਰੰਜਾ ਹਜ਼ਾਰ ਦੀ।
ਚਲੋ ਚੁਰੰਜਾ ਹਜ਼ਾਰ ਦੇ। ਬਸ ਠੀਕ ਆ।
ਹਾਂਜੀ ਹਾਂਜੀ, ਆਪਣੀ ਤਸੱਲੀ ਕਰਨ ਜਿਹੜੇ ਵੀਰ ਭਰਾ ਨੇ ਆਉਣਾ, ਆਪਣੀ ਤਸੱਲੀ ਕਰੇ, ਕੋਈ ਗੱਲ ਨਹੀਂ।
ਚਲੋ ਬਾਕੀ ਇੱਥੇ ਆ ਚੈੱਕ ਕਰਕੇ ਲੈ ਕੇ ਜਾਓ ਨਾ ਜੀ। ਚਲੋ ਬ- ਚਲੋ ਬੋਲੋ ਨੰਬਰ ਜੀ ਫਿਰ।
ਨੰਬਰ ਵੀਰ ਜੀ ਇਕਿਆਸੀ ਚਾਰ ਤਰੇਹਠ ਚੌਵੀ ਛੇ ਸੌ ਸੋਲਾਂ ਤੇ ਅਠਾਨਵੇਂ ਸੱਤ ਬਿਆਸੀ ਬੱਤੀ ਤੇਤੀ ਜ਼ੀਰੋ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।